ਅਤੇ ਅੱਜ ਟਰਾਈ ਦੇਣ ਆਇਆ ਸੀਗਾ, ਦੂਜੀ ਵਾਰ ਆਇਆ। ਪਹਿਲੇ ਵੀ ਅਪੁਆਇੰਟਮੈਂਟ ਉਹ ਵੀ ਇੱਦਾਂ ਹੀ ਉੱਦਣ ਵੀ ਮੁੜ ਗਏ ਫੋਟੋ ਕਰਾ ਕੇ, ਅੱਜ ਵੀ ਫੋਟੋ ਹੋਈ ਆ ਅਤੇ ਟੈਸਟ ਹੋਇਆ ਹੀ ਨਹੀਂ ਹੈਗਾ।
ਸਰ, ਹੋ ਰਿਹਾ ਸੀਗਾ, ਲਾਈਟ ਜਾਣ ਤੋਂ ਬਾਅਦ ਹੀ ਬੰਦ ਹੋਇਆ। ਸਾਡੇ ਸਟਾਫ ਦੇ ਆਈ ਖੜ੍ਹੇ ਆ ਸਰ, ਜਿੰਨੇ ਵੀ ਹੈਗੇ ਆ। ਨਹੀਂ ਨਹੀਂ ਸਰ।
ਵਿਜੀਲੈਂਸ ਬੈਠੀ ਸੀ ਜਦੋਂ ਸਾਡੀ ਟਰਾਈ ਹੋਈ ਆ। ਗੱਡੀ ਦੀ ਹੋ ਗਈ ਆ, ਮਤਲਬ ਮੋਟਰਸਾਈਕਲ ਦੀ ਰਹਿੰਦੀ ਆ ਅਤੇ ਲਾਈਟ ਬੰਦ ਹੋ ਗਈ ਆ। ਕਮ ਸੇ ਕਮ ਜਿਹੜੀ ਕੰਪਨੀ ਚਲਾ ਰਹੀ ਹੈ, ਇਹਨੂੰ ਜਨਰੇਟਰ ਦੀ ਤਾਂ ਵਿਵਸਥਾ ਚਾਹੀਦੀ ਹੈ ਨਾ। ਹੁਣ ਇਹ ਕਹਿੰਦੇ ਜੀ ਦੁਬਾਰਾ ਡੇਟ ਲਓ, ਦੁਬਾਰਾ ਡੇਟ ਲੈਣ 'ਤੇ ਫਿਰ ਸਮਝੋ ਵੀ ਹਫ਼ਤਾ, ਦਸ ਦਿਨ, ਪੰਦਰਾਂ ਦਿਨ ਗਏ।
ਤੇ ਸਾਢੇ ਅੱਠ ਵਜੇ ਬੈਠੇ ਹਾਂ, ਬਾਰ ਬਾਰ ਕਹੀ ਜਾਂਦਾ ਲਾਈਟ ਆ ਗਈ, ਚਲੀ ਗਈ, ਲਾਈਟ ਚਲੀ ਗਈ, ਲਾਈਟ ਆ ਗਈ, ਆ ਸਿਸਟਮ ਬੰਦ ਹੋ ਗਿਆ, ਸਿਸਟਮ ਨਹੀਂ ਚੱਲ ਰਿਹਾ, ਸਿਸਟਮ ਨਹੀਂ ਚੱਲ ਰਿਹਾ, ਇੱਦਾਂ ਹੀ ਕੁਛ ਕਹੀ ਜਾਂਦੇ ਸਵੇਰ ਦੇ ਜੀ।
ਹੁਣ ਕਹਿੰਦੇ ਚਾਰ ਵਜੇ ਤੱਕ ਲਾਈਟ ਨਹੀਂ ਆਉਣੀ, ਪੰਜ ਵਜੇ ਤੱਕ ਲਾਈਟ ਨਹੀਂ ਆਉਣੀ, ਫਿਰ ਕਹਿੰਦੇ ਕੱਲ੍ਹ ਨੂੰ ਅਪੁਆਇੰਟਮੈਂਟ ਦੁਬਾਰਾ ਲਓ। ਖੱਜਲ ਖਰਾਬੀ ਦੀ ਕੰਮ ਆਪਣੇ ਸਾਰੇ ਛੱਡ ਕੇ ਆਪਣੇ ਆਏ ਹੋਏ ਆ ਉਰੇ। ਉਰੇ ਕੋਈ ਲਾਈਟ ਦੀ ਸੁਵਿਧਾ ਹੈ ਨਹੀਂ ਗੀ, ਕੁਛ ਨਹੀਂ ਹੈਗਾ ਜੀ ਉਰੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਅੱਜ ਆਰਟੀਓ ਦਫ਼ਤਰ ਈਸਟ ਦੇ ਵਿੱਚ ਵਿਜੀਲੈਂਸ ਦੀ ਰੇਡ ਹੋਈ ਆ ਤੇ ਜਿਹਦੇ ਕਾਰਨ ਜਿਹੜੇ ਵੀ ਸੀਟਾਂ ਦੇ ਉੱਤੇ ਮੁਲਾਜ਼ਮ ਬੈਠੇ ਸੀਗੇ, ਉਹ ਇਧਰ ਉਧਰ ਤਿੱਤਰ ਬਿੱਤਰ ਹੋ ਗਏ ਨੇ, ਭੱਜ ਗਏ ਨੇ। ਕਾਰਨ ਕੀ ਸੀਗਾ ਵੀ ਇੱਥੇ ਲੋਕਾਂ ਦਾ ਸਹੀ ਢੰਗ ਨਾਲ ਕੰਮ ਨਹੀਂ ਸੀ ਹੋ ਰਿਹਾ ਤੇ ਅ, ਇੱਥੇ ਏਜੰਟਾਂ ਦਾ ਬੋਲਬਾਲਾ ਸੀਗਾ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾਵਾਂਗੇ ਵੀ ਕੀ ਇੱਥੇ ਮਾਹੌਲ ਸੀਗਾ, ਲੋਕ ਕਿੰਨੇ ਕੁ ਪਰੇਸ਼ਾਨ ਸੀਗੇ, ਕੰਮ ਨਹੀਂ ਹੋ ਰਿਹਾ ਸੀ, ਕਿਸੇ ਨੇ ਸ਼ਿਕਾਇਤ ਕੀਤੀ ਹੋਊਗੀ ਤੇ ਜਿਹਦੇ ਕਾਰਨ ਜਿਹੜੀ ਵਿਜੀਲੈਂਸ ਦੀ ਰੇਡ ਪਈ ਹੈ। ਸ਼ਾਰਟ ਨਾਲ ਦੀ ਨਾਲ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ ਤੇ ਉਸ ਤੋਂ ਬਾਅਦ ਅਸੀਂ ਵਿਜੀਲੈਂਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਵਾਂਗੇ, ਤੁਹਾਡੀ ਲੋਕਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਆਓ ਚੱਲਦੇ ਹਾਂ ਅੰਦਰ ਕਰ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਰਜਾ ਸਿੰਘ ਹੈ ਜੀ।
ਹਾਂਜੀ, ਤੇ ਅੱਜ ਤੁਸੀਂ ਆਰਟੀਓ ਆਫਿਸ ਆਏ ਹੋ, ਕੀ ਕੰਮ ਕਰਵਾਉਣ ਆਏ ਤੇ ਕੀ ਹੋਇਆ ਇੱਥੇ ਅੱਜ?
ਮੈਂ ਲਰਨਿੰਗ ਪਹਿਲੇ ਲਾਇਸੈਂਸ ਉਹ ਆਪਣੇ ਕਰ ਕੀਤਾ ਸੀਗਾ ਅਪਲਾਈ ਅਤੇ ਅੱਜ ਟਰਾਈ ਦੇਣ ਆਇਆ ਸੀਗਾ, ਦੂਜੀ ਵਾਰ ਆਇਆ। ਪਹਿਲੇ ਵੀ ਅਪੁਆਇੰਟਮੈਂਟ ਉਹ ਵੀ ਇੱਦਾਂ ਹੀ ਉੱਦਣ ਵੀ ਮੁੜ ਗਏ ਫੋਟੋ ਕਰਾ ਕੇ, ਅੱਜ ਵੀ ਫੋਟੋ ਹੋਈ ਆ ਅਤੇ ਟੈਸਟ ਹੋਇਆ ਹੀ ਨਹੀਂ ਹੈਗਾ। ਅੱਜ ਵੀ ਫੇਰ ਮੁੜ ਚੱਲੇ ਹਾਂ, ਲਾਈਟ ਭੱਜ ਗਈ ਕਹਿੰਦੇ।
ਤੇ ਹੋਰ ਇਹ ਇਹ ਇੱਥੇ ਜਿਹੜੇ ਬੈਠੇ ਸੀ ਏਜੰਟ ਵਗੈਰਾ ਜਾਂ ਹੋਰ ਆਫੀਸਰ ਬੈਠੇ ਸੀਗੇ ਇੱਥੇ ਅ, ਟ- ਟੇਬਲਾਂ ਦੇ ਉੱਤੇ, ਉਹ ਕਿੱਧਰ ਗਏ ਸਾਰੇ?
ਅਤੇ
ਕੀ ਕਰਨਾ, ਭੱਜੇ ਕਿਉਂ?
ਉਹ ਸ਼ਾਇਦ ਵਿਜੀਲੈਂਸ ਕਰਕੇ ਭੱਜ ਗਏ ਸਾਰੇ ਜਾਂ ਕੀ ਹਿਸਾਬ।
ਵਿਜੀਲੈਂਸ ਦੀ ਰੇਡ ਕਦੋਂ ਕੋਈ ਹੈ?
ਹੋ ਗਿਆ ਘੰਟਾ ਡੇਢ ਕੁ ਆਇਆ ਨੂੰ ਉਹਨਾਂ ਨੂੰ, ਹਾਂਜੀ।
ਤੁਸੀਂ ਸਾਰੇ ਨਿਕਲ ਗਏ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਸਰ?
ਅੱਛਾ, ਰਣਜੀਤ ਸਿੰਘ ਹੈ ਜੀ।
ਰਣਜੀਤ ਸਿੰਘ, ਤੁਸੀਂ ਜੀ ਇੱਥੇ ਅ, ਵੀ ਕੰਮ ਕਰਵਾਉਣ ਆਏ ਸੀ ਕੋਈ?
ਹਾਂਜੀ ਹਾਂਜੀ, ਲਾਇਸੈਂਸ ਦੀ ਟਰਾਈ ਸੀਗੀ ਗੱਡੀ ਦੀ ਅਤੇ ਬਸ।
ਅੱਛਾ, ਕਿੱਦਾਂ ਕੰਮ ਹੋ ਰਿਹਾ ਇੱਥੇ ਜਾਂ ਕੀ ਹੋ ਰਿਹਾ?
ਵਿਜੀਲੈਂਸ ਬੈਠੀ ਸੀ ਜਦੋਂ ਸਾਡੀ ਟਰਾਈ ਹੋਈ ਆ। ਗੱਡੀ ਦੀ ਹੋ ਗਈ ਆ, ਮਤਲਬ ਮੋਟਰਸਾਈਕਲ ਦੀ ਰਹਿੰਦੀ ਆ ਅਤੇ ਲਾਈਟ ਬੰਦ ਹੋ ਗਈ ਆ। ਕਮ ਸੇ ਕਮ ਜਿਹੜੀ ਕੰਪਨੀ ਚਲਾ ਰਹੀ ਹੈ, ਇਹਨੂੰ ਜਨਰੇਟਰ ਦੀ ਤਾਂ ਵਿਵਸਥਾ ਚਾਹੀਦੀ ਹੈ ਨਾ, ਤਾਂ ਕਿ ਪਬਲਿਕ ਹਰਾਸ ਨਾ ਹੋਵੇ। ਜੇ ਲਾਈਟ ਹੁੰਦੀ, ਜਨਰੇਟਰ ਹੁੰਦਾ ਤਾਂ ਇੱਥੇ ਸਾਰਾ ਕੁਛ ਹੋ ਸਕਦਾ ਸੀ। ਇੰਨਾ ਫੰਡ ਹਰ ਇੱਕ ਚੀਜ਼ ਸਰਕਾਰ ਦਿੰਦੀ ਆ।
ਏਜੰਟਾਂ ਦਾ ਬੜਾ ਬੋਲਬਾਲਾ ਇੱਥੇ।
ਉਹ ਤਾਂ ਚਲੋ ਹੈਗਾ ਹੀ ਹੈ ਜੀ, ਪਰ ਇਹ ਹੈ ਵੀ ਜਿਹੜਾ ਕੰਮ ਵੈਸੇ ਵੀ ਤਾਂ ਨਹੀਂ ਹੋ ਰਿਹਾ ਨਾ। ਜੇ ਕੰਮ ਜਿੰਨੇ ਅਸੀਂ ਬੈਠੇ ਹਾਂ ਸਾਰੇ ਸਾਡਾ ਹੋ ਜਾਣਾ ਸੀ ਅਗਰ ਲਾਈਟ ਹੁੰਦੀ ਤਾਂ, ਠੀਕ ਹੈ ਨਾ। ਹੁਣ ਇਹ ਕਹਿੰਦੇ ਜੀ ਦੁਬਾਰਾ ਡੇਟ ਲਓ, ਦੁਬਾਰਾ ਡੇਟ ਲੈਣ 'ਤੇ ਫਿਰ ਸਮਝੋ ਵੀ ਹਫ਼ਤਾ ਦਸ ਦਿਨ ਪੰਦਰਾਂ ਦਿਨ ਗਏ, ਠੀਕ ਹੈ ਨਾ। ਸਵੇਰ ਦੇ ਆਏ ਬੈਠੇ ਹਾਂ, ਸਵੇਰ ਦੇ ਆਏ ਬੈਠੇ ਹਾਂ, ਦੋ ਵੱਜ ਚੱਲੇ ਨੇ ਅਤੇ ਚਾਰ ਪੰਜ ਵਜੇ ਤੱਕ ਬੈਠ ਕੇ ਦੇਖਾਂਗੇ ਕੀ ਕਰਾਂਗੇ, ਦੱਸੋ ਹੁਣ ਮੈਨੂੰ ਇਹਦੇ 'ਚ।
ਸਾਰੀ ਦਿਹਾੜੀ ਫੇਰ ਖਰਾਬ ਹੋਊਗੀ। ਬਾਈ ਜੀ, ਕਿਆ ਨਾਮ ਹੈ ਆਪਕਾ?
ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਜੀ, ਤੁਸੀਂ ਵੀ ਅੱਜ ਇੱਥੇ ਕੰਮ ਕਰਵਾਉਣ ਆਏ ਹੋ, Vigilance ਦੀ ਰੇਡ ਵੀ ਪਈ ਹੈ, ਸਾਰੇ ਭੱਜ ਗਏ, ਕੀ ਕਹਿਣਾ ਚਾਹੁੰਦੇ ਹੋ?
ਸਵੇਰੇ ਸਾਢੇ ਅੱਠ ਵਜੇ ਬੈਠੇ ਹਾਂ, ਇੱਦਾਂ ਬਾਰ ਬਾਰ ਕਹੀ ਜਾਂਦਾ ਲਾਈਟ ਆ ਗਈ ਚਲੀ ਗਈ, ਲਾਈਟ ਚਲੀ ਗਈ, ਲਾਈਟ ਆ ਗਈ, ਆ ਸਿਸਟਮ ਬੰਦ ਹੋ ਗਿਆ, ਸਿਸਟਮ ਨਹੀਂ ਚੱਲ ਰਿਹਾ, ਸਿਸਟਮ ਨਹੀਂ ਚੱਲ ਰਿਹਾ, ਇੱਦਾਂ ਹੀ ਕੁਛ ਕਹੀ ਜਾਂਦੇ ਸਵੇਰ ਦੇ ਹੀ। ਹੈ ਤਾਂ।
Vigilance ਦੀ ਵੀ ਰੇਡ ਹੋਈ ਹੈ?
ਹਾਂਜੀ ਹਾਂਜੀ।
ਹਾਂ, ਫਿਰ ਕਿੱਧਰ ਗਏ ਸਾਰੇ ਹੁਣ ਅਫਸਰ?
ਸਾਰੇ ਇੱਧਰ ਉੱਧਰ ਹੋ ਗਏ, ਏਜੰਟ ਵੀ ਸਾਰੇ ਇੱਧਰ ਉੱਧਰ ਹੋ ਗਏ।
ਸੋ Vigilance ਦੇ ਆਉਣ ਦੇ ਨਾਲ ਜਿਹੜੇ ਹੈਗੇ ਆ ਸਾਰੇ ਜਿਹੜੇ ਅ, ਕੰਮ ਕਰਨ ਵਾਲੇ ਜਿਹੜੇ ਮੁਲਾਜ਼ਮ ਸੀਗੇ, ਸਾਰੇ ਇੱਧਰ ਉੱਧਰ ਹੋ ਗਏ ਆ। ਬਾਈ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਲਵੀ ਹੈ ਜੀ।
ਅੱਛਾ, ਤੁਸੀਂ ਕੀ ਕਰਨਾ ਹੈ ਉੱਥੇ?
ਮੇਰੇ ਲਾਇਸੈਂਸ ਦੀ, ਭਰਾ ਦੀ ਲਾਇਸੈਂਸ ਦੀ ਉਹ ਸੀਗੀ, ਡੇਟ ਸੀਗੀ ਅੱਜ, ਤਰੀਕ ਸੀਗੀ। ਪਹਿਲਾਂ ਵੀ ਅਸੀਂ ਦੋ ਵਾਰੀ, ਮਤਲਬ ਇੱਕ ਵਾਰੀ ਆ ਕੇ ਮੁੜ ਗਏ। ਅੱਜ ਜਦ ਦੇ Vigilance ਵਾਲੇ ਆਏ ਹੋਏ ਨੇ, ਜਦ ਦੀ ਲਾਈਟ ਚਲੀ ਗਈ ਸੀ। ਸਵੇਰੇ ਦਸ ਵਜੇ ਦੇ ਆ ਕੇ ਉਰੇ ਬੈਠੇ ਹੋਏ ਹਾਂ ਭੁੱਖਣ ਭਾਣੇ, ਠੀਕ ਹੈ ਜੀ। ਹੁਣ ਕਹਿੰਦੇ ਚਾਰ ਵਜੇ ਤੱਕ ਲਾਈਟ ਨਹੀਂ ਆਉਣੀ, ਪੰਜ ਵਜੇ ਤੱਕ ਲਾਈਟ ਨਹੀਂ ਆਉਣੀ। ਫਿਰ ਕਹਿੰਦੇ ਕੱਲ੍ਹ ਨੂੰ ਅਪੁਆਇੰਟਮੈਂਟ ਦੁਬਾਰਾ ਲਓ। ਖੱਜਲ ਖਰਾਬੀ, ਅਸੀਂ ਕੰਮ ਆਪਣੇ ਸਾਰੇ ਛੱਡ ਕੇ ਆਪਣੇ ਆਏ ਹੋਏ ਹਾਂ ਉਰੇ। ਉਰੇ ਕੋਈ ਲਾਈਟ ਦੀ ਸੁਵਿਧਾ ਹੈ ਨਹੀਂ ਗੀ, ਕੁਛ ਨਹੀਂ ਹੈਗਾ ਜੀ ਉਰੇ, ਨਾ ਬਾਥਰੂਮ ਕੋਈ ਚੱਜ ਦਾ ਉਰੇ, ਠੀਕ ਹੈ ਜੀ। ਸਾ ਨਾ ਕੋਈ ਬੈਠਣ ਨੂੰ ਨਾ ਖੜ੍ਹਨ ਨੂੰ, ਧੁੱਪਣ ਆਹ ਦੇਖੋ ਕਿੱਦਾਂ ਗੱਡੀਆਂ ਬਾਹਰ ਖੜ੍ਹੀਆਂ ਹੋਈਆਂ ਨੇ, ਹੈ ਨਾ।
ਜੀ, ਮੈਂ ਤੁਹਾਨੂੰ ਦਿਖਾ ਦੇਣਾ ਚਾਹੁੰਦਾ ਵੀ ਦੇਖੋ, ਇੰਨੀ ਗਰਮੀ ਹੈ ਤੇ ਪੱਖੇ ਵੀ ਜਿਹੜੇ ਹੈਗੇ ਆ ਬੰਦ ਹੈ ਤੇ ਅੰਦਰ ਜਿਹੜੀਆਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਵੀ ਲਾਈਟ ਹੈ ਨਹੀਂ ਗੀ। ਤੇ ਇੱਥੇ ਕਦੇ ਸਰਵਰ ਡਾਊਨ ਦਾ ਬਹਾਨਾ ਲਗਾਇਆ ਜਾਂਦਾ ਹੈ ਤੇ ਕਦੇ ਲਾਈਟ ਨਾ ਹੋਣ ਦਾ ਬਹਾਨਾ ਲਗਾਇਆ ਜਾਂਦਾ ਆ। ਸੋ ਇਹ ਜਿਹੜਾ ਕਰਪਸ਼ਨ ਦਾ ਅੱਡਾ ਕਿਹਾ ਜਾ ਸਕਦਾ ਹੈ ਇੱਥੇ, ਜਿਹੜੀ ਕਿ ਬੋਲਬਾਲਾ ਜਿਹੜਾ ਹੈਗਾ ਕਰਪਸ਼ਨ ਦਾ, ਤੇ ਇਹ ਜਿਹਦੇ ਕਰਕੇ ਹੀ ਜਿਹੜੀ Vigilance ਦੀ ਰੇਡ ਹੋਈ ਹੈ। ਤੇ ਹੁਣ ਆਪਣੀਆਂ ਸੀਟਾਂ ਦੇ ਉੱਤੇ ਕੋਈ ਵੀ ਨਜ਼ਰ ਨਹੀਂ ਆ ਰਿਹਾ, ਕਿਉਂਕਿ ਹੁਣ ਜੇ ਆਪਾਂ ਗੱਲ ਕਰੀਏ ਤੇ ਲਾਈਟ ਨਾ ਹੋਣ ਦਾ ਜਿਹੜਾ ਬਹਾਨਾ ਉਹ ਲਗਾਇਆ ਜਾ ਰਿਹਾ ਆ। ਤੇ ਹੁਣ ਗੱਲ ਕਰਾਂਗੇ ਤੁਹਾਡੀ ਅਫਸਰਾਂ ਨਾਲ ਵੀ ਗੱਲ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਵੀ ਸਾਡੇ ਨਾਲ ਜੇ ਅਫਸਰ ਅ, ਗੱਲਬਾਤ ਕਰਦੇ ਨੇ। ਹੁਣ ਇੱਥੇ ਮੁਲਾਜ਼ਮ ਜਿਹੜੇ ਬੈਠੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਹੈ ਇੱਥੇ ਮਾਹੌਲ ਹੈਗਾ ਆ। ਮੈਡਮ, ਇੱਥੇ ਕੀ ਹੁਣ ਸਿਸਟਮ ਕੀ ਹੈ? ਹੁਣ ਇੱਥੇ ਸਾਰੇ ਅ, ਟੇਬਲਾਂ ਤੇ ਬੈਠੇ, ਕੋਈ ਨਹੀਂ ਗੀ, ਲਾਈਟ ਹੈ ਨਹੀਂ ਗੀ, ਕੁਛ ਕਹੋਗੇ?
ਸਰ, ਲਾਈਟ ਹੈਗੀ ਨਹੀਂ ਹੈ।
ਅੱਛਾ, ਤੇ ਇਹ ਹੁਣ ਕੰਮ ਹੁਣ ਅ, ਲੋਕੀ ਸਵੇਰ ਦੇ ਆਏ ਆ, ਕਹਿੰਦੇ ਵੀ ਇੱਥੇ ਕੰਮ ਨਹੀਂ ਹੋ ਰਿਹਾ ਜਾਂ ਕਿੱਦਾਂ?
ਸਰ, ਹੋ ਰਿਹਾ ਸੀਗਾ, ਲਾਈਟ ਜਾਣ ਤੋਂ ਬਾਅਦ ਹੀ ਬੰਦ ਹੋਇਆ ਵਾ।
ਅੱਛਾ, ਤੇ ਇਹ Vigilance ਦੀ ਰੇਡ ਵੀ ਪਈ ਹੈ, ਉਹਦਾ ਕੀ ਕਾਰਨ ਹੈ?
ਵੈਸੇ ਹੀ ਉਹਨਾਂ ਨੇ ਵੈਸੇ ਚੈਕਿੰਗ ਲਈ ਆਏ ਸੀਗੇ।
ਅੱਛਾ, ਦੋ ਬੰਦੇ ਵੀ ਕਹਿੰਦੇ ਲੈ ਕੇ ਗਏ ਆ।
ਸਰ, ਮੈਨੂੰ ਨਹੀਂ ਪਤਾ ਸਰ ਕੋਈ ਹਾਂਜੀ। ਸਾਡੇ ਸਟਾਫ ਦੇ ਆਈ ਖੜ੍ਹੇ ਆ ਸਰ, ਜਿੰਨੇ ਵੀ ਹੈਗੇ ਆ। ਨਹੀਂ ਨਹੀਂ ਸਰ।
ਤੁਸੀਂ ਸੁਣਿਆ ਵੀ Vigilance ਕਹਿੰਦੇ, ਇਹਨਾਂ ਦੇ ਕਹਿਣ ਦੇ ਮੁਤਾਬਕ ਆ ਵੀ ਰੂਟੀਨ ਦੀ ਚੈਕਿੰਗ ਵਾਸਤੇ ਆਏ ਸੀਗੇ, ਵੀ ਉੱਦਾਂ ਕੋਈ ਰੇਡ ਨਹੀਂ ਆ, ਪਰ ਅ, ਭਰੋਸੇਯੋਗ ਸੂਤਰਾਂ ਤੋਂ ਵੀ ਪਤਾ ਲੱਗਿਆ ਵੀ ਜਿਹੜੇ ਦੋ ਬੰਦਿਆਂ ਨੂੰ ਉਹ ਰਾਉਂਡ ਅਪ ਕਰਕੇ ਨਾਲ ਲੈ ਕੇ ਗਏ ਨੇ। ਬਾਕੀ ਹੁਣ ਦੇਖਦੇ ਆ ਵੀ ਅੱਗੇ ਕੀ ਕਾਰਵਾਈ ਹੋ ਰਹੀ ਹੈ।
ਹੁਣ Vigilance ਰੇਡ ਮਾਮਲੇ ਦੇ ਵਿੱਚ ਪੰਜ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਆ। ਐਸਐਸਪੀ ਜਗਤਪ੍ਰੀਤ ਸਿੰਘ ਜੀ ਨਾਲ ਵਰਬਲੀ ਗੱਲ ਹੋਈ ਹੈ ਤੇ ਉਹਨਾਂ ਨੇ ਦੱਸਿਆ ਵੀ ਜਿਹੜੇ ਪੰਜ ਬੰਦੇ ਅ, ਦੇ ਵਿੱਚੋਂ ਦੋ ਬੰਦੇ ਜਿਹੜੇ ਹੈਗੇ ਆ ਉਹ ਆਰਟੀਓ ਦਫ਼ਤਰ ਈਸਟ ਤੋਂ ਅਤੇ ਤਿੰਨ ਬੰਦੇ ਜਿਹੜੇ ਹੈਗੇ ਉਹ ਡੀਸੀ ਦਫ਼ਤਰ ਦੇ ਨੇੜਿਓਂ ਜਿਹੜੇ ਹੈਗੇ ਉਹ ਕਾਬੂ ਕੀਤੇ ਨੇ। ਇਹ ਏਜੰਟ ਜਿਹੜੇ ਸੀਗੇ, ਪੈਸੇ ਲੈ ਕੇ ਜਿਹੜੇ ਲੋਕਾਂ ਦੇ ਅ, ਕੰਮ ਕਰਵਾਉਂਦੇ ਸੀ, ਲਾਇਸੈਂਸ ਬਣਵਾਉਂਦੇ ਸੀ ਜਾਂ ਜਿਹੜੇ ਟੈਸਟ ਪਾਸ ਕਰਵਾਉਂਦੇ ਸੀਗੇ। ਪਰ ਹੁਣ ਐਸਐਸਪੀ ਦੇ ਕੋਲੋਂ ਜਾਣਕਾਰੀ ਲੈਣ ਵਾਸਤੇ ਅਸੀਂ Vigilance ਦਫ਼ਤਰ ਵੀ ਆਏ ਸੀਗੇ। ਉਹਨਾਂ ਦਾ ਇਹੀ ਕਹਿਣਾ ਸੀ ਪੰਜਾਬ ਭਰ ਦੇ ਵਿੱਚ ਇਹ ਰੇਡਾਂ ਹੋ ਰਹੀਆਂ ਨੇ ਹਰ ਇੱਕ ਆਰਟੀਓ ਆਫਿਸ ਦੇ ਵਿੱਚ, ਪਰ ਕਿਸੇ ਵੀ ਅ, ਤਰ੍ਹਾਂ ਦੀ ਜਿਹੜੀ ਹੈਗੀ ਆ ਜਾਣਕਾਰੀ ਹਜੇ ਲੀਕ ਹੋਣ ਦਾ ਡਰ ਕਰਕੇ ਕੋਈ ਅਸੀਂ ਪੁਲਿਸ ਆਪਣਾ ਬਾਈਟ ਨਹੀਂ ਦੇ ਸਕਦੇ ਆਫੀਸ਼ੀਅਲੀ। ਪਰ ਇਸ ਨੂੰ ਅਸੀਂ ਵੀ ਸਮਝਦੇ ਹਾਂ ਵੀ ਜਿਹੜੀ ਜਾਂਚ ਦੇ ਉੱਤੇ ਜਿਹੜਾ ਵੀ ਹੈਗਾ ਇਹਦਾ ਪ੍ਰਭਾਵ ਪੈਂਦਾ ਆ ਤੇ ਇਸ ਕਰਕੇ ਅਸੀਂ ਵੀ ਅ, ਇਹ- ਇਹ ਜ਼ਿਆਦਾ ਮਜਬੂਰ ਨਹੀਂ ਕੀਤਾ ਐਸਐਸਪੀ ਸਾਹਿਬ ਨੂੰ ਅ, ਬਾਈਟ ਦੇਣ ਵਾਸਤੇ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ ਤੇ ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.